ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਤਿੰਨ ਨਵੇਂ ਅਪਰਾਧਿਕ ਕਾਨੂੰਨਾਂ ਸਮੇਤ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਦੇਸ਼ ਵਿੱਚ ਸਾਲ ਅਠਾਰਾਂ ਸੌ ਬਹੱਤਰ ਵਿੱਚ ਬਣੇ ਤਿੰਨ ਅਪਰਾਧਿਕ ਕਾਨੂੰਨਾਂ ਦੀ ਥਾਂ ਕੇਂਦਰ ਸਰਕਾਰ ਵੱਲੋਂ ਹੁਣ ਮੌਜੂਦਾ ਸਮੇਂ ਮੁਤਾਬਕ ਬਣਾਏ ਗਏ ਤਿੰਨ ਨਵੇਂ ਕਾਨੂੰਨ ਪਹਿਲੀ ਜੁਲਾਈ ਤੋਂ ਲਾਗੂ ਹੋਣ ਜਾ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਪੁਲਿਸ ਅਕੈਡਮੀ ਫਿਲੌਰ ਵਿਖੇ ਜੁਆਇੰਟ ਡਾਇਰੈਕਟਰ ਅਮਨਪ੍ਰੀਤ ਸਿੰਘ ਸੰਧੂ ਦਾ ਕਹਿਣਾ ਹੈ ਕਿ ਸਮੇਂ ਮੁਤਾਬਕ ਬਣਾਏ ਗਏ ਇਹ ਕਾਨੂੰਨ ਆਮ ਲੋਕਾਂ ਲਈ ਬਹੁਤ ਫਾਇਦੇਮੰਦ ਨੇ।
ਜਿਹੜੇ ਤਿੰਨੋਂ ਨਵੇਂ ਕ੍ਰਿਮੀਨਲ ਲਾਜ਼, ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਔਰ ਭਾਰਤੀ ਸਾਕਸ਼ੀ ਅਧਿਨਿਯਮ ਪਹਿਲੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਲਾਗੂ ਹੋਣ ਜਾ ਰਹੇ ਨੇ। ਸੋ ਇਹ ਐਕਟ ਜਿਹੜੇ ਆ, ਇਹਨਾਂ ਨੂੰ ਬਣਾਉਣ ਦੇ ਵਿੱਚ ਜੋ ਸਭ ਤੋਂ ਜ਼ਿਆਦਾ ਫਾਇਦਾ ਹੋ ਰਿਹਾ ਕਿ ਇਹਨਾਂ ਐਕਟਸ ਦੇ ਵਿੱਚ ਪਾਰਦਰਸ਼ਤਾ ਬਹੁਤ ਦਰਸਾਈ ਗਈ ਹੈ। ਬਹੁਤ ਸਾਰੇ ਪ੍ਰੋਵੀਜ਼ਨ ਹੈ ਕਿ ਹਰ ਚੀਜ਼ ਪਾਰਦਰਸ਼ੀ ਤਰੀਕੇ ਨਾਲ ਹੋਵੇਗੀ। ਉਸ ਤੋਂ ਇਲਾਵਾ ਸਪੀਡੀ ਜਸਟਿਸ, ਸਪੀਡੀ ਟਰਾਇਲ ਨੂੰ ਧਿਆਨ 'ਚ ਰੱਖਿਆ ਗਿਆ ਆ ਕਿ ਹਰ ਚੀਜ਼ ਦੇ ਵਿੱਚ ਟਾਈਮ ਲਾਈਨ, ਬਹੁਤ ਸਾਰੇ ਪ੍ਰੋਵੀਜ਼ਨ ਹੈ ਜਿਨ੍ਹਾਂ ਵਿੱਚ ਟਾਈਮ ਲਾਈਨ ਜਿਹੜੀਆਂ ਆ ਉਹ ਦੇ ਦਿੱਤੀਆਂ ਗਈਆਂ ਕਿ ਇਹ ਜਿਹੜੀ ਕਾਰਵਾਈ ਆ, ਚਾਹੇ ਉਹ ਤਫਤੀਸ਼ ਦੇ ਦੌਰਾਨ ਆ, ਚਾਹੇ ਉਹ ਟਰਾਇਲ ਦੇ ਦੌਰਾਨ ਆ, ਇਹ ਕਾਰਵਾਈ ਇੰਨੇ ਸਮੇਂ ਦੇ ਵਿੱਚ ਵਿੱਚ ਕਰਨੀ ਹੀ ਜ਼ਰੂਰੀ ਹੋਏਗੀ। ਸੋ ਜਦੋਂ ਟਾਈਮ ਲਾਈਨ ਦੇ ਦਿੱਤੀ ਜਾਏਗੀ ਤਾਂ ਕੋਈ ਵੀ ਜਿਹੜਾ ਆ ਟਰਾਇਲ ਆ ਉਹ ਬਹੁਤ ਸਪੀਡੀ ਤਰੀਕੇ ਦੇ ਨਾਲ ਜਿਹੜਾ ਆ ਉਹ ਕਨਕਲੂਡ ਹੋਵੇਗਾ। ਇਸ ਤੋਂ ਇਲਾਵਾ ਟੈਕਨੋਲੋਜੀ ਔਰ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਨੂੰ ਬਹੁਤ ਅਹਿਮੀਅਤ ਦਿੱਤੀ ਗਈ ਹੈ। ਬਹੁਤ ਸਾਰੇ ਐਸੇ ਪ੍ਰੋਵੀਜ਼ਨ ਹੈ ਜਿਨ੍ਹਾਂ ਦੇ ਵਿੱਚ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੀ ਮਦਦ ਦੇ ਨਾਲ ਹੋਰ ਐਡਵਾਂਸਮੈਂਟ ਤਰੀਕੇ ਦੇ ਨਾਲ ਜਿਹੜੀ ਆ ਉਹ ਸਪੀਡੀ ਜਿਹੜੇ ਆ ਟਰਾਇਲ ਹੋਣਗੇ। ਸੋ ਮੇਨਲੀ ਇਹ ਕਾਨੂੰਨ ਜਿਹੜੇ ਆ, ਜਿਹੜੇ ਕਿ ਪੁਰਾਣੇ ਬ੍ਰਿਟਿਸ਼ ਸਮੇਂ ਦੇ ਕਾਨੂੰਨ ਸੀ, ਹੁਣ ਉਹਨਾਂ ਨੂੰ ਇੰਡੀਅਨਾਈਜ਼ ਕਰਨ ਲਈ ਔਰ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਫੋਰਡੇਬਲ ਔਰ ਅਸੈਸੇਬਲ ਬਣਾਉਣ ਵਾਸਤੇ ਇਹ ਜਿਹੜੇ ਨਵੇਂ ਕਾਨੂੰਨ ਆ ਇਹ ਹੋਂਦ ਵਿੱਚ ਆ ਰਹੇ ਨੇ।
ਵੱਖ-ਵੱਖ ਜ਼ਿਲ੍ਹਿਆਂ ਤੋਂ ਕਾਨੂੰਨ ਖੇਤਰ ਨਾਲ ਜੁੜੇ ਮਾਹਰ ਇਨ੍ਹਾਂ ਕਾਨੂੰਨਾਂ ਨੂੰ ਲੋਕਾਂ ਦੇ ਹਿੱਤ ਵਿੱਚ ਦੱਸਦੇ ਨੇ।
Myself H S Dhanoa, advocate from Mohali ਜੀ। ਜੋ ਇਹ ਤਿੰਨ ਨਵੇਂ ਲਾਜ਼ ਨੇ, ਫਾਰਮਰਲੀ ਪਹਿਲਾਂ ਸੀ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਉੱਨੀ ਸੌ ਤਿਹੱਤਰ, ਜਿਸ ਦੇ ਵਿੱਚ ਪ੍ਰੋਸੀਜਰ ਸੀ ਕ੍ਰਿਮੀਨਲ ਕੋਰਟ ਦਾ ਕਿ ਕ੍ਰਿਮੀਨਲ ਕੇਸ ਦਾ ਕਿਸ ਪ੍ਰੋਸੀਜਰ ਰਾਹੀਂ ਚੱਲੇਗਾ। ਉਸ ਦੀ ਜਗ੍ਹਾ ਹੁਣ ਨਵਾਂ ਐਕਟ ਆ ਰਿਹਾ ਜੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ, ਦਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ। ਇਹ ਜਿਹੜੇ ਪ੍ਰੋਸੀਜਰਲ ਸੀਗੇ ਚੇਂਜਸ ਵਿੱਚ ਲੈ ਕੇ ਆਏ ਨੇ, ਜਿਵੇਂ ਕਿ ਜਿਹੜੀ ਇਨਵੈਸਟੀਗੇਸ਼ਨ ਸੀ ਉਹਨੂੰ ਟਾਈਮ ਬਾਉਂਡ ਕਰਨ ਦਾ ਉਪਰਾਲਾ ਕੀਤਾ ਗਿਆ ਤੇ ਇਸ ਤਰ੍ਹਾਂ ਪ੍ਰੋਨਾਂਸਮੈਂਟ ਆਫ ਜਜਮੈਂਟ, ਟ੍ਰਾਇਲਸ ਵਾਸਤੇ ਬੇਸਿਕਲੀ ਟਾਈਮ ਬਾਉਂਡ ਕਰਨ ਦਾ ਜਾਂ ਟਾਈਮ ਲਾਈਨ ਪ੍ਰਸਕ੍ਰਾਈਬ ਕਰਨ ਦਾ ਮਕਸਦ ਇਹ ਹੈ ਕਿ ਸਿਟੀਜ਼ਨ ਸੈਂਟਰਿਕ ਅਪਰੋਚ ਲਾਜ਼ ਨੇ, ਤਾਂ ਕਿ ਜੋ ਸਿਟੀਜ਼ਨ ਹੈ, ਜੋ ਵਿਕਟਮ ਹੈ, ਉਹਨੂੰ ਕੋਈ ਟਾਈਮਲੀ ਜੋ ਹੈ ਇਨਸਾਫ। ਸਭ ਤੋਂ ਅੱਛੀ ਜਿਹੜੀ ਚੀਜ਼ ਪਾਈ ਗਈ ਹੈ ਜੀ, ਉਹ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਹੈ, ਕਿਉਂਕਿ ਅੱਜ ਕੱਲ੍ਹ ਜੋ ਦੌਰ ਹੈ ਉਹ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦਾ ਹੈ। ਉਹਦਾ ਜਿਹੜਾ ਦਾਇਰਾ ਉਹ ਵਾਈਡ ਕੀਤਾ ਗਿਆ ਕਿ ਕਿਸੇ ਤਰ੍ਹਾਂ ਦੀ ਰਿਟਨ ਇਨਫੋਰਮੇਸ਼ਨ ਆ, ਵਰਬਲ ਇਨਫੋਰਮੇਸ਼ਨ ਹੈ, ਕੋਈ ਪਿਕਚਰ ਹੈ ਜਾਂ ਕੋਈ ਵੀਡੀਓ ਕੰਟੈਂਟ ਹੈ, ਜਿਹੜਾ ਟ੍ਰਾਂਸਫਰ ਹੁੰਦਾ ਹੈ ਫੋਨ ਟੂ ਫੋਨ ਜਾਂ ਪਰਸਨ ਟੂ ਪਰਸਨ, ਇਸ ਤਰ੍ਹਾਂ ਉਹਦੇ ਵਿੱਚ ਕਾਫੀ ਚੇਂਜਸ ਲਿਆਂਦੀਆਂ ਗਈਆਂ ਨੇ ਜੀ।
ਮੇਰਾ ਨਾਮ ਜਗਜੀਤ ਹੈ। ਮੈਂ ਸਕੂਲ ਆਫ ਐਮੀਨੈਂਸ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਵਿੱਚ ਅੰਗਰੇਜ਼ੀ ਲੈਕਚਰਰ ਹਾਂ। ਜੋ ਕਾਨੂੰਨ ਬ੍ਰਿਟਿਸ਼ ਰਾਜ ਵੇਲੇ ਬਣੇ ਹੈ, ਉਹ ਜ਼ਰੂਰੀ ਨਹੀਂ ਹੈ ਕਿ ਅੱਜ ਦੇ ਸਿਨੈਰੀਓ ਦੇ ਵਿੱਚ ਢੁਕਦੇ ਹੋਣ। ਇਸੇ ਤਰਕ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਸੰਵਿਧਾਨ ਦੇ ਅਨੁਸਾਰ ਕੁਝ ਕਾਨੂੰਨਾਂ ਦੇ ਵਿੱਚ ਸੋਧ ਜੋ ਹੈ ਉਹ ਕੀਤੀ ਗਈ ਹੈ। ਜੋ ਕਤਲ ਦਾ ਆਈ ਪੀ ਸੀ ਤਿੰਨ ਸੌ ਦੋ ਧਾਰਾ ਲੱਗਦੀ ਸੀ, ਉਹ ਹੁਣ ਇੱਕ ਸੌ ਇੱਕ ਧਾਰਾ ਬਣ ਗਿਆ। ਇਸੇ ਤਰ੍ਹਾਂ ਹੀ ਠੱਗੀ ਜਾਂ ਬੇਈਮਾਨੀ ਦਾ ਜੋ ਚਾਰ ਸੌ ਵੀਹ ਦਾ ਪਰਚਾ ਦਰਜ ਹੁੰਦਾ ਸੀ, ਹੁਣ ਉਹ ਧਾਰਾ ਤਿੰਨ ਸੌ ਸੋਲਾਂ ਹੋ ਗਈ ਹੈ। ਤੇ ਜਬਰ ਜਨਾਹ ਜਾਂ ਹੋਰ ਜਿਨਸੀ ਅਪਰਾਧਾਂ ਦਾ ਜੋ ਧਾਰਾ ਤਿੰਨ ਸੌ ਛਿਹੱਤਰ ਸੀ, ਉਹ ਹੁਣ ਧਾਰਾ ਤਰੇਹਠ ਹੋ ਗਈ ਹੈ। ਤਾਂ ਇਹ ਜਿਹੜੇ ਹੁਣ ਕਾਨੂੰਨ ਨਵੇਂ ਬਣੇ ਹੈ, ਇਹ ਕਾਨੂੰਨ ਜਿਹੜੇ ਹੈ ਜਾਂ ਜਿਹੜੀ ਸੋਧ ਹੋਈ ਹੈ, ਇਹ ਕਾਨੂੰਨ ਪਹਿਲੀ ਜੁਲਾਈ ਤੋਂ ਲਾਗੂ ਹੋਣ ਜਾ ਰਹੇ ਹੈ। ਤਾਂ ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਸਰਕਾਰ ਦਾ।
ਮੈਂ ਐਡਵੋਕੇਟ ਵੀਰਪਾਲ ਕੰਬੋਜ ਫਾਜ਼ਿਲਕਾ ਤੋਂ। ਦੇਸ਼ ਵਿੱਚ ਲਾਗੂ ਹੋਣ ਜਾ ਰਹੇ ਨਵੇਂ ਅਪਰਾਧਿਕ ਕਾਨੂੰਨਾਂ ਭਾਰਤੀ ਨਿਆਂ ਸੰਹਿਤਾ, ਭਾਰਤੀ ਸਿਵਲ ਡਿਫੈਂਸ ਕੋਡ ਅਤੇ ਭਾਰਤੀ ਸਬੂਤ ਐਕਟ 'ਤੇ ਆਧਾਰਿਤ ਬੜੇ ਹੀ ਸ਼ਲਾਘਾਯੋਗ ਕਦਮ ਹਨ। ਇਹਨਾਂ ਸੁਧਾਰ ਕਾਨੂੰਨਾਂ ਦਾ ਪਾਸ ਹੋਣਾ ਭਾਰਤ ਵਿੱਚ ਔਰਤਾਂ ਅਤੇ ਬੱਚਿਆਂ ਦੇ ਸਸ਼ਕਤੀਕਰਨ ਲਈ ਕਾਨੂੰਨੀ ਢਾਂਚੇ ਨੂੰ ਮਜ਼ਬੂਤ ਕਰਨ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਵਿਆਪਕ ਦ੍ਰਿਸ਼ਟੀਕੋਣ ਦਾ ਹੀ ਨਤੀਜਾ ਹੈ।
ਮੈਂ ਚਰਨਜੀਤ ਸਿੰਘ ਘਈ, M A Political Science, L L B, advocate, district court Rupnagar. ਇੱਕ ਜੁਲਾਈ ਵੀਹ ਸੌ ਚੌਵੀ ਨੂੰ ਜੋ ਭਾਰਤ ਦੇਸ਼ ਦੇ ਵਿੱਚ ਆਈ ਪੀ ਸੀ, ਸੀ ਆਰ ਪੀ ਸੀ ਤੇ Indian Evidence Act new amended ਹੋ ਰਹੇ ਨੇ, ਉਹ ਬਹੁਤ ਹੀ ਅੱਛੇ ਹੋ ਰਹੇ ਨੇ, ਕਿਉਂਕਿ ਉਹ ਜਿਹੜੇ ਪਹਿਲੇ ਐਕਟ ਬਣੇ ਸੀਗੇ, ਬ੍ਰਿਟਿਸ਼ ਇੰਡੀਆ ਦੇ ਸਰਕਾਰ ਵੱਲੋਂ ਤਿਆਰ ਕੀਤੇ ਗਏ ਸੀਗੇ, ਪਰ ਅੱਜ ਜੋ ਮਾਨਯੋਗ ਭਾਰਤ ਸਰਕਾਰ ਨੇ ਜੋ ਨਵੇਂ ਐਕਟ ਤਿਆਰ ਕੀਤੇ ਨੇ ਕੀਤੇ ਨੇ ਉਹ ਬਹੁਤ ਹੀ ਅੱਛੇ ਨੇ ਅਤੇ ਸ਼ਲਾਘਾਯੋਗ ਨੇ।
Myself, Advocate Atul Gupta from Faridkot in Punjab. India is going to have new laws, Bharatiya Nagrik Suraksha Sanhita, Bharatiya Nyaya Sanhita and Bharatiya Sakshya Adhiniyam two thousand twenty-three. These bills have been revised based on recommendations from the Standing Committee and have been approved by both the houses of the Parliament. Many sections of the old laws have been outdated and have become irrelevant and obsolete, requiring an overhaul. New criminal laws, as I just stated above, have been amended, repealed and added sec- sections and aim to take nuanced approach towards offences by imposing penalty on actions that pose a threat to the sovereignty, unity and integrity of India. I welcome the move of the Government of India for the reforms made after a very, very long period.
ਕੇਂਦਰੀ ਜਾਂਚ ਬਿਊਰੋ ਨੇ ਰਾਸ਼ਟਰੀ ਯੋਗਤਾ ਅਤੇ ਪ੍ਰਵੇਸ਼ ਪ੍ਰੀਖਿਆ ਨੀਟ ਯੂਜੀ ਵਿੱਚ ਕਥਿਤ ਪੇਪਰ ਲੀਕ ਦੇ ਮਾਮਲਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਐ। ਮਾਮਲੇ ਵਿੱਚ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਤੁਰੰਤ ਕਾਰਵਾਈ ਉੱਤੇ ਆਮ ਲੋਕ ਬਹੁਤ ਸੰਤੁਸ਼ਟ ਨੇ।
ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੈਂ ਮੋਗਾ ਤੋਂ ਸੁਮਨ ਮਲਹੋਤਰਾ ਪ੍ਰਿੰਸੀਪਲ ਬੋਲ ਰਹੀ ਹਾਂ। ਮੈਨੂੰ ਸਰਕਾਰ ਤੇ ਪੂਰਾ ਭਰੋਸਾ ਹੈ ਕਿ ਉਹ ਬੱਚਿਆਂ ਦੇ ਨਾਲ ਪੂਰੀ ਤਰ੍ਹਾਂ ਨਿਆਂ ਕਰੂਗੀ, ਜੋ ਵੀ ਉਹ ਆਪਣੀਆਂ ਵਿਧੀਆਂ ਅਪਣਾ ਰਹੇ ਹੈ, ਔਰ ਪੇਰੈਂਟਸ ਜਿਨ੍ਹਾਂ ਨੇ ਬੜੀ ਮੁਸ਼ਕਿਲ ਨਾਲ ਆਪਣੇ ਬੱਚਿਆਂ ਦੇ ਭਵਿੱਖ ਨੂੰ ਸੁਧਾਰਨ ਦੇ ਲਈ ਪੈਸਾ ਇਕੱਠਾ ਕਰਕੇ ਉਹਨਾਂ ਲਗਾਇਆ ਹੈ, ਔਰ ਉਹਨਾਂ ਨੂੰ ਵੀ ਨਿਆਂ ਮਿਲੂਗਾ।
ਮੈਂ ਪ੍ਰਿੰਸੀਪਲ ਅਵਤਾਰ ਸਿੰਘ ਕਰੀਰ ਮੋਗਾ ਤੋਂ ਬੋਲ ਰਿਹਾ ਹਾਂ। ਮਈ ਦੋ ਹਜ਼ਾਰ ਚੌਵੀ ਨੂੰ ਨੀਟ ਦੀ ਪ੍ਰੀਖਿਆ ਲੀਕ ਹੋਣ ਸੰਬੰਧੀ ਭਾਰਤ ਸਰਕਾਰ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ। ਸੁਪਰੀਮ ਕੋਰਟ ਨੇ ਵੀ ਇਸ ਸੰਬੰਧੀ ਸਖਤ ਆਰਡਰ ਕੀਤੇ ਹਨ। ਦੋਸ਼ੀਆਂ ਵਿਰੁੱਧ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਹਨਾਂ ਨੂੰ ਫੜਨ ਸੰਬੰਧੀ ਕਾਰਵਾਈ ਕੀਤੀ ਗਈ ਹੈ। ਆਸ ਕੀਤੀ ਜਾਂਦੀ ਹੈ ਕਿ ਅੱਗੇ ਤੋਂ ਨੀਟ ਪ੍ਰੀਖਿਆ ਹੋਰ ਪਾਰਦਰਸ਼ੀ ਅਤੇ ਉਚਿਤ ਤਰੀਕੇ ਨਾਲ ਕਰਵਾਈ ਜਾਏਗੀ।
ਮੈਂ ਅਕਸ਼ਤ ਕੱਕੜ, ਜਿਸ ਨੇ ਇਸ ਸਾਲ ਨੀਟ ਦਾ ਪੇਪਰ ਦੋ ਹਜ਼ਾਰ ਚੌਵੀ ਦੇ ਵਿੱਚ ਦਿੱਤਾ ਹੈ। ਨੀਟ ਦੇ ਪੇਪਰ ਦੇ ਵਿੱਚ ਇਸ ਸਾਲ ਬਹੁਤ ਵੱਡਾ ਘੁਟਾਲਾ ਹੋਇਆ, ਪਰ ਅਸੀਂ ਬੱਚਿਆਂ ਨੇ ਦੋ ਸਾਲ ਕੜੀ ਮਿਹਨਤ ਕੀਤੀ ਹੈ, ਤਾਂ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਸ ਦੇ ਵਿੱਚ ਸਿਰਫ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਜਿਨ੍ਹਾਂ ਨੇ ਪੇਪਰ 'ਚ ਨਕਲ ਮਾਰ ਕੇ ਨੰਬਰ ਲਏ ਆ, ਉਹਨਾਂ ਦਾ ਪੇਪਰ ਰੱਦ ਕੀਤਾ ਜਾਵੇ, ਉਹਨਾਂ ਨੂੰ ਡਿਬਾਰ ਕੀਤਾ ਜਾਵੇ ਔਰ ਜਿਹੜੇ ਘੁਟਾਲੇ ਦੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਜ਼ਾ ਦਿੱਤੀ ਜਾਵੇ ਔਰ ਜਿਨ੍ਹਾਂ ਬੱਚਿਆਂ ਨੇ ਮਿਹਨਤ ਕਰਕੇ ਪੇਪਰ ਦਿੱਤਾ ਉਹਨਾਂ ਦਾ ਪੇਪਰ ਨਾ ਰੱਦ ਕੀਤਾ ਜਾਵੇ ਔਰ ਸਰਕਾਰ ਇਸ ਤਰ੍ਹਾਂ ਦੇ ਉਪਰਾਲੇ ਕਰੇ ਵੀ ਅੱਗੇ ਤੋਂ ਨੀਟ ਵਰਗੇ ਪਵਿੱਤਰ ਪੇਪਰ ਦੇ ਵਿੱਚ ਕੋਈ ਘੁਟਾਲਾ ਨਾ ਹੋਵੇ, ਤਾਂ ਕਿ ਜਿਹੜਾ ਡਾਕਟਰੀ ਦਾ ਪਵਿੱਤਰ ਪ੍ਰੋਫੈਸ਼ਨ ਹੈ ਇਹ ਇਸ ਤਰ੍ਹਾਂ ਹੀ ਪਵਿੱਤਰ ਰਹੇ।
Punjab ਬਾਲ ਭਲਾਈ ਕੌਂਸਲ ਨੇ ਮੋਹਾਲੀ ਸਥਿਤ ਸ਼ਿਵਾਲਿਕ ਪਬਲਿਕ ਸਕੂਲ ਵਿਖੇ ਉਨੱਤੀ ਜੂਨ ਤੱਕ ਉਨਤਾਲੀਵਾਂ National Learn to Live Together camp ਲਗਾਇਆ ਏ। Punjab ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਇਸ ਦਾ ਉਦਘਾਟਨ ਕਰਦੇ ਹੋਏ ਕਿਹਾ,
खुशी मुझे इस बात की है कि सोलह राज्यों के विद्यार्थी यहाँ, आप विद्यार्थी की हैसियत से तो हैं ही, और आप अपने राज्य का प्रतिनिधित्व यहाँ पर कर रहे हैं। ये राष्ट्रीय स्तर का शिविर है। यहाँ राष्ट्रीय स्तर के शिविर में ये आपके लिए गौरव और अभिमान की बात। एक भारत श्रेष्ठ भारत के अनेकता में एकता। पूरे भारत के इतने प्रांत, पहनावा अलग, संस्कृति अलग, सब कुछ अलग, परंतु यहाँ आके सब एक हो जाते हैं।
ਇਸ ਕੈਂਪ 'ਚ ਸ਼ਾਮਲ ਬੱਚਿਆਂ ਨੇ ਵੀ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ।
मेरा नाम दीपिका धारियाल है। हम जयपुर राजस्थान से आए हैं। अ, मुझे बहुत अच्छा लगा यहाँ आके, अलग अलग कल्चर देखने को मिले और नए दोस्त भी बने गए।
मेरा नाम है Rupsha Chatterjee and I am came from West Bengal. I am here to enjoy the camp and to learn everything.
मेरा नाम है अभिजय, मैं कलकत्ता से वेस्ट बंगाल से आया हूँ। मैं नाइन्थ क्लास में पढ़ता हूँ। यहाँ पर बहुत मज़ा आ रहा है, अभी तक बहुत कुछ सीखने को मिले, मिलेगा, इसके लिए बहुत ज़्यादा एक्साइटेड हूँ।
ਨਾਰਕੋਟਿਕਸ ਕੰਟਰੋਲ ਬਿਊਰੋ ਨੇ ਛੱਬੀ ਜੂਨ ਤੱਕ ਨਸ਼ਾਖੋਰੀ ਅਤੇ ਗੈਰ ਕਾਨੂੰਨੀ ਤਸਕਰੀ ਖਿਲਾਫ਼ ਦੇਸ਼ ਭਰ ਵਿੱਚ ਨਸ਼ਾ ਮੁਕਤ ਭਾਰਤ ਪੰਦਰਵਾੜਾ ਮਨਾਇਆ। ਇਸ ਦਾ ਉਦੇਸ਼ ਲੋਕਾਂ ਵਿੱਚ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕਤਾ ਪੈਦਾ ਕਰਨਾ ਰਿਹਾ।
ਮੈਂ ਤੇਜਾ ਸਿੰਘ। ਨਸ਼ਾ ਉਹ ਅਲਾਮਤ ਹੈ ਜਿਸ ਨੇ punjab ਨੂੰ ਖੋਖਲਾ ਕਰਕੇ ਰੱਖ ਦਿੱਤਾ। ਨਸ਼ਿਆਂ ਦੇ ਰੁਝਾਨ ਨੂੰ ਘੱਟ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਮਾਪਿਆਂ ਦਾ ਸਹਿਯੋਗ ਵੀ ਅਤੀ ਜ਼ਰੂਰੀ ਹੈ। ਇਸ ਲਈ punjab ਨੂੰ ਨਸ਼ਾ ਮੁਕਤ ਕਰਨ ਲਈ ਜਿੱਥੇ punjab ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਨਸ਼ਾ ਤਸਕਰਾਂ ਖਿਲਾਫ ਹੋਰ ਸਖਤ ਕਦਮ ਚੁੱਕਣੇ ਚਾਹੀਦੇ ਹਨ, ਉੱਥੇ ਲੋਕਾਂ ਨੂੰ ਵੀ ਆਪਣੇ ਬੱਚਿਆਂ ਵੱਲ ਉਚਿਤ ਧਿਆਨ ਦੇਣਾ ਚਾਹੀਦਾ ਹੈ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਚਾਨਣਾ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਰੂਪਨਗਰ ਤੋਂ ਅਵਤਾਰ ਸਿੰਘ ਕੰਬੋਜ ਅਤੇ ਫਾਜ਼ਿਲਕਾ ਤੋਂ ਜਲੇਸ਼ ਠਠਈ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ੀਸ਼ੂ ਸ਼ਰਮਾ ਸ਼ਾਂਤਲ।